ਸੋ ਕਿਸਾਨ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਝੋਨੇ ਦੀ ਫਸਲ ਦੇ ਵਿੱਚ ਵੱਖ-ਵੱਖ ਬਿਮਾਰੀਆਂ ਜਿਹੜੀਆਂ ਨੇ, ਉਹ ਝੋਨੇ ਦੀ ਫਸਲ ਨੂੰ ਜਿਹੜੀ ਪ੍ਰਭਾਵਿਤ ਕਰਦੀਆਂ ਨੇ। ਅੱਜ ਦੇ ਮੌਸਮ ਦੇ ਵਿੱਚ ਦੇਖੀਏ ਤਾਂ ਇੱਕ ਜਿਹੜਾ ਬੌਣਾਪਣ ਦਾ ਰੋਗ ਜਿਹੜਾ ਵਾ, ਉਹ Punjab ਦੇ ਵਿੱਚ ਕਾਫੀ ਜਗ੍ਹਾ ਦੇਖਿਆ ਗਿਆ ਵਾ, ਜਿਹਦੇ ਵਿੱਚ ਵੱਖ-ਵੱਖ ਮਾਹਰਾਂ ਵੱਲੋਂ, Punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ, ICAR ਵੱਲੋਂ ਵੱਖ-ਵੱਖ ਟੀਮਾਂ ਜਿਹੜੀਆਂ ਨੇ ਵਿਜ਼ਿਟ ਕਰ ਰਹੀਆਂ ਨੇ। ਇਹ ਰੋਗ ਜਿਹੜਾ 2022 ਦੇ ਵਿੱਚ Punjab ਵਿੱਚ ਪਹਿਲੀ ਵਾਰ ਦੇਖਿਆ ਗਿਆ ਸੀ, ਜਿਹੜਾ ਕਿ ਤਕਰੀਬਨ 34,000 ਹੈਕਟੇਅਰ ਰਕਬੇ ਦੇ ਵਿੱਚ ਇਹਨਾਂ ਨੇ Punjab ਦੇ ਵਿੱਚ ਫਸਲ ਨੂੰ ਜਿਹੜਾ ਪ੍ਰਭਾਵਿਤ ਕੀਤਾ ਸੀ। ਕਈ ਥਾਵਾਂ ਤੇ ਤਾਂ ਫਸਲ ਜਿਹੜੀ ਵਾਹੁਣੀ ਵੀ ਪਈ ਸੀ। ਸੋ ਕਿਸਾਨ ਸਾਥੀਓ, ਸਾਡੇ ਕੋਲ ਟਾਈਮ ਹੈ ਕਿ ਅਸੀਂ ਹੁਣ ਤੋਂ ਹੀ ਜਿਹੜਾ ਵਾ ਅਸੀਂ ਆਪਣੀ ਖੇਤੀ ਜਿਹੜੀ ਫਸਲ ਆ ਉਹ ਦੇਖੀਏ, ਉਹਦੇ ਵਿੱਚ ਮੋਨੀਟਰਿੰਗ ਕਰੀਏ, ਨਿਰੰਤਰ ਨਿਰੀਖਣ ਕਰੀਏ। ਜੇ ਕਿਤੇ ਵੀ ਇਹੋ ਜਿਹੇ ਬੂਟੇ ਦਿਖਦੇ ਤੁਹਾਨੂੰ, ਛੋਟੇ ਬੂਟੇ, ਆਮ ਨਾਲੋਂ ਛੋਟੇ ਬੂਟੇ ਹੋਣਗੇ, ਫਿਰ ਜਿਹੜਾ ਵਾ ਉਹ ਆਪਾਂ ਉਹਦੀ ਪ੍ਰੀਕਾਸ਼ਨ ਕਰਾਂਗੇ। ਇਹ ਹੁਣ ਵੱਡਾ ਬੂਟਾ ਵਾ, ਇਹ ਛੋਟਾ ਬੂਟਾ ਵਾ, ਦੋਵਾਂ 'ਚ ਫਰਕ ਆ, ਇਹਦੀ ਜੜ੍ਹਾਂ ਦਾ ਫਰਕ ਆ, ਜੜ੍ਹਾਂ ਦਾ ਵੀ ਫਰਕ ਆ। ਸੋ ਇਹਦੇ ਸੰਬੰਧੀ ਥੋੜ੍ਹਾ ਜਿਹਾ ਦੇਖਣਾ ਪੈਣਾ ਕਿ ਸਾਨੂੰ ਖਾਦ ਜਿਹੜੀ ਆ ਉਹ ਯੂਰੀਆ ਖਾਦ ਜਿਹੜੀ ਆ ਉਹ ਅਸੀਂ ਸੰਕੋਚਵੀਂ ਵਰਤੀ। ਸੰਕੋਚ ਦਾ ਮਤਲਬ ਕਿ ਜਿੰਨੀ ਸਿਫਾਰਿਸ਼ ਕੀਤੀ ਗਈ ਹੈ, ਦੋ ਬੋਰੀ ਸਿਫਾਰਿਸ਼ ਕੀਤੀ ਗਈ ਹੈ, ਦੋ ਤੋਂ ਵੱਧ ਨਾ ਵਰਤੋ। ਖਾਸ ਕਰਕੇ 128 ਵੈਰਾਈਟੀ ਆ, ਇਹਦੇ ਵਿੱਚ ਦੋ ਬੋਰੀਆਂ ਤੋਂ ਵੱਧ ਜਿਹੜੀ ਆ ਉਹ ਵੈਸੇ ਤਾਂ ਅਸੀਂ 67 67 ਕਿਲੋ ਜਿਹੜੀ ਆ ਉਹ ਸਿਫਾਰਿਸ਼ ਕਰਦੇ ਆ, ਤੇ ਦੋ ਬੋਰੀਆਂ ਜਿਹੜੀਆਂ ਇਹਨਾਂ ਨੇ ਤਿੰਨ ਬੋਰੀਆਂ ਪਾਈਆਂ ਇਹਦੇ ਵਿੱਚ, ਤੇ ਇਹਦੇ ਵਿੱਚ ਆਹ ਜਿਹੜੀ ਜੇ ਪ੍ਰੋਬਲਮ ਦੇਖਣ ਨੂੰ ਮਿਲੀ ਆ। ਸੋ ਬੰਦੇ ਇਹਨਾਂ ਨਾਲ ਗੱਲ ਕਰਦੇ ਆ, ਦਿਲਪ੍ਰੀਤ ਸਿੰਘ। ਦਿਲਪ੍ਰੀਤ ਜੀ, ਇਹ ਕਦੋਂ ਲਾਈ ਸੀ ਆਪਾਂ ਮਤਲਬ?
ਇਹ ਜੀ ਅਜੇ ਕੋਈ ਹੋ ਗਿਆ ਜੇ ਮਹੀਨਾ ਕੁ ਲਾਈ ਨੂੰ ਹੋਇਆ ਜੇ।
ਮਹੀਨਾ ਹੋਇਆ ਵਾ।
ਹਾਂਜੀ।
ਕਿਹੜੀ ਵੈਰਾਈਟੀ ਕਿਹੜੀ ਹੈ?
ਇਹ 28 ਵੈਰਾਈਟੀ ਜੇ। ਬਹੁਤ ਜ਼ਿਆਦਾ ਬੂਟੇ 'ਚ ਐਰਕਾ ਦਿੱਕਤ ਆਈ ਆ, ਅੱਗੇ ਨਹੀਂ ਕਦੀ 28 'ਚ ਦਿੱਕਤ ਆਈ, ਐਰਕਾ ਪਹਿਲੀ ਵਾਰੀ ਦਿੱਕਤ ਆਈ ਆ 28 'ਚ।
ਹਾਂ, ਛੋਟੇ ਬੂਟੇ ਦੀ।
ਬੌਣੇ ਬੂਟਿਆਂ ਦੀ।
ਠੀਕ ਹੈ।
ਹਾਂਜੀ, ਹਾਂਜੀ।
ਤੇ ਕਿੰਨੀ ਜਗ੍ਹਾ ਕਿੰਨੀ ਹੈ?
ਇਹ ਕਿੱਲਾ ਜੀ ਇੱਕ ਲਾਈ, ਬਾਕੀ ਸਾਰੀ 131 ਲਾਈ, ਉਹ 'ਚ ਨਹੀਂ, ਆਪਣੀ ਇਹ PR 110 ਵਾ, ਉਹ 'ਚ ਨਹੀਂ ਆਈ ਦਿੱਕਤ। ਇਹ 'ਚ ਹੀ ਕੱਲੀ 'ਚ 28 'ਚ ਹੀ ਆਈ ਆ।
ਠੀਕ।
ਪਹਿਲੇ ਸਮੇਂ ਉਹਦਾ 28 ਲਾਈ ਅਸੀਂ।
ਠੀਕ, ਠੀਕ, ਠੀਕ।
ਹਾਂਜੀ।
ਸੋ ਇਹਦੇ ਵਿੱਚ ਜਿਹੜੀਆਂ ਹੁਣ ਜਿਹੜਾ ਕਰਨ ਵਾਲੀ ਗੱਲ ਹੈ ਕਿ ਜਿਹੜੀ ਤੁਸੀਂ ਸਪਰੇਅ ਕਰਨੀ ਹੈ ਹੁਣ, ਹਾਂਜੀ। ਇੱਕ ਤਾਂ ਇਹਦੇ ਵਿੱਚ ਇਹ ਹੈ ਕਿ ਇਹਨੂੰ ਨਿਊਟ੍ਰੀਐਂਟ ਜਿਹੜੀ ਹੈ ਤੇ ਉਹ ਤਿੰਨ ਬੋਰੀ ਤੁਸੀਂ ਪਾਤੀ ਹੈ।
ਜੀ, ਜੀ।
ਹੋਰ ਕੋਈ ਖਾਦ ਨਹੀਂ ਪਾਉਣੀ ਹੈਗੀ।
ਠੀਕ ਹੈ ਜੀ।
ਜੇ ਕਿਤੇ ਲੋੜ ਪਵੇ ਤੇ ਫਿਰ ਆਪਾਂ 13-0-45 ਦੀ ਉਹ ਜਿਹੜੀ ਕਰ ਸਕਦੇ ਹਾਂ, ਉਹ ਗੱਬ ਤੇ ਹੈਗੀ।
ਠੀਕ ਹੈ।
ਪਰ ਹੁਣ ਜਿਹੜੀ ਇਸ ਵੇਲੇ ਕਰਨ ਦੀ ਪ੍ਰੀਕਾਸ਼ਨ ਕਰਨ ਦੀ ਲੋੜ ਹੈ ਕਿ ਜਿਹੜਾ ਬੂਟਾ ਮਾੜਾ ਮੋਟਾ ਵਿੱਚੋਂ ਦਿਖਦਾ ਤੁਹਾਨੂੰ, ਤੇ ਉਹ ਤੁਸੀਂ ਇਹਨੂੰ ਪੁੱਟ ਕੇ ਤੇ ਦਬਾ ਦਿਓ।
ਜੀ, ਜੀ। ਠੀਕ ਹੈ ਜੀ।
ਪਾਣੀ ਜਿਹੜਾ ਵਾ ਉਹਨੂੰ ਸੰਕੋਚ ਵਾਲਾ ਲਾਓ, ਪਾਣੀ ਜਿਹੜਾ ਪਾਣੀ ਜਿੱਦਾਂ ਹੁਣ ਵਿੱਚ ਹੈ ਨਹੀਂ ਇਹ ਪਾਣੀ।
ਜੀ, ਜੀ।
ਇਹਨੂੰ ਜਿਹੜਾ 2-3 ਦਿਨਾਂ ਬਾਅਦ ਪਾਣੀ ਲਾਓ। ਇਹ ਖਿਆਲ ਰੱਖਣਾ ਕਿ ਇਹਦੇ 'ਚ ਤਰੇੜਾਂ ਨਾ ਫਟਣ।
ਠੀਕ ਹੈ ਜੀ।
ਕਿਉਂਕਿ ਜੇ ਪਾਣੀ ਜਿੰਨਾ ਖਿਲਾਰ ਕੇ ਰੱਖਾਂਗੇ, ਉਹ ਰੋਗ ਵਧੂਗਾ।
ਬਿਮਾਰੀ ਹੈ।
ਫਿਰ ਇੱਕ ਇਹਦੇ ਵਿੱਚ ਛੋਟਾ ਜਿਹਾ ਕੀੜਾ ਹੁੰਦਾ ਇੱਕ, ਜਿਹਨੂੰ ਆਪਾਂ ਵਾਈਟ ਹੌਪਰ ਕਹਿ ਦਿੰਦੇ ਹਾਂ।
ਅੱਛਾ ਜੀ। ਠੀਕ ਹੈ ਜੀ।
ਚਿੱਟੀ ਪਿੱਠ ਵਾਲਾ ਟਿੱਡਾ।
ਠੀਕ।
ਉਹ ਤੁਸੀਂ ਜਦੋਂ ਆਪਾਂ ਮਾੜਾ ਜਿਹਾ ਹਿਲਾਵਾਂਗੇ, ਇੱਦਾਂ ਤੇ ਕਦੇ ਹਿਲਾਵਾਂਗੇ ਤੇ ਉਹ ਪਾਣੀ ਤੇ ਡਿੱਗੂਗਾ।
ਠੀਕ ਹੈ ਜੀ।
ਉਹਨੂੰ ਖਤਮ ਕਰਨਾ ਵਾ।
ਠੀਕ ਹੈ।
ਉਹਦੇ ਵਾਸਤੇ ਓਸ਼ੀਨ ਦਵਾਈ ਆ, ਚੈਸ ਦਵਾਈ ਆ, ਇਨਸੈਕਟੀਸਾਈਡ ਆ। ਸੋ ਇਹਦੇ ਵਿੱਚੋਂ ਜਿਹੜੀ ਆਪਾਂ ਕੋਈ ਵੀ ਜਿਹੜੀ ਵਰਤ ਸਕਦੇ ਆ।
ਜੀ।
ਪਰ ਇਹਦੀ ਵਰਤਣ ਵੇਲੇ ਇਹ ਖਿਆਲ ਰੱਖਣਾ ਕਿ ਜਿਹੜੀ ਉਹਦੀ ਜਿਹੜਾ ਨੋਜ਼ਲ ਦਾ ਰੁੱਖ ਆ, ਉਹ ਮੁੱਢਾਂ ਵਾਲੇ ਪਾਸੇ ਹੋਵੇ।
ਠੀਕ ਹੈ।
ਉਹ ਮੁੱਢਾਂ ਵਾਲੇ ਪਾਸੇ ਆਓ ਬੈਠਾ ਦਾ।
ਠੀਕ ਹੈ ਜੀ।
ਠੀਕ ਨੀ? ਸੋ ਇਸ ਕਰਕੇ ਇਹ ਖਿਆਲ ਰੱਖਣਾ ਵਾ। ਸੋ ਹੋਰ ਤੁਸੀਂ ਕੋਈ ਇਹਦੇ ਬਾਰੇ ਦੱਸਣਾ ਚਾਹੋਗੇ?
ਬਸ ਜੀ, ਸਾਨੂੰ ਤੇ ਇਹੋ ਹੀ ਚਾਹੀਦੀ ਵੀ ਬੜੀ ਔਖੀ ਫਸਲ ਪਾਲੀ ਦੀ ਹੈ, ਇੰਨੀ ਦਿੱਕਤ ਆਏਗੀ ਤੇ ਫਿਰ ਨੁਕਸਾਨ ਹੋਏਗਾ।
ਨਹੀਂ ਨਹੀਂ, ਬਿਲਕੁਲ।
ਹਾਂਜੀ, ਕਿੰਨਾ ਖਰਚਾ ਆਂਦਾ ਫਸਲ ਤੇ।
ਹਾਂ ਹਾਂ।
ਤੇ ਬਹੁਤ ਵਧੀਆ ਤੁਸੀਂ ਸਾਨੂੰ ਦੱਸਿਆ ਇਹ ਚੀਜ਼ ਬਾਰੇ, ਸਾਨੂੰ ਤਾਂ ਨੌਲੇਜ ਹੀ ਨਹੀਂ ਸੀ।
ਨਹੀਂ ਨਹੀਂ, ਇਹ ਤਾਂ ਵੈਸੇ ਕਿਸਾਨ ਸਾਥੀਓ, ਮੈਂ ਤਾਂ ਡੇਲੀ ਸਾਈਕਲਿੰਗ ਤੇ ਜਾਈਦਾ ਤੇ ਰਾਹ 'ਚ
ਨਰਪੁਰ।
ਨਰਪੁਰ ਬਸੋਲਾ, ਨਰਪੁਰ ਬਸੋਲੇ ਦੇ ਕਿਸਾਨ ਨੇ, ਸਾਡੇ ਬੜੇ ਨੌਜਵਾਨ ਕਿਸਾਨ ਨੇ ਜਿਹੜੇ ਕਿ ਬਿਜ਼ਨਸ ਵੀ ਆਪਣਾ ਕਰਦੇ ਆ, ਦਿਲਪ੍ਰੀਤ ਸਿੰਘ ਜੀ। ਤੋਂ ਇਹਨਾਂ ਨਾਲ ਇੱਥੇ ਬੈਠੇ ਦੇ ਆਪਾਂ ਗੱਲਬਾਤ ਹੋਈ, ਪੁੱਛਿਆ ਇਹਨਾਂ ਨੂੰ ਤੇ ਇਹਨਾਂ ਨੇ ਦੱਸਿਆ ਕਿ ਮੇਰੇ ਝੋਨੇ ਦੇ ਵਿੱਚ ਵੀ ਪ੍ਰੋਬਲਮ ਥੋੜ੍ਹੀ ਬਹੁਤੀ ਹੈਗੀ ਆ। ਸੋ ਆਪ ਆਪਣੇ ਖੇਤਾਂ ਦੇ ਵਿੱਚ ਜ਼ਰੂਰ ਦੇਖੋ, ਜਦੋਂ ਆਪਾਂ ਖਾਦ ਪਾਉਂਦੇ ਜਾਂ ਕੋਈ ਚੀਜ਼ ਦੇਖਦੇ, ਪਤਾ ਲੱਗ ਜਾਂਦਾ ਵੀ ਇਹ ਬੂਟਾ ਛੋਟਾ ਵਾ ਜਾਂ ਬਰਾਬਰ ਚੱਲ ਰਿਹਾ ਵਾ। ਸੋ ਉਹਦਾ ਖਿਆਲ ਰੱਖੋ, ਜਦੋਂ ਵੀ ਕੋਈ ਪ੍ਰੋਬਲਮ ਹੋਈ, ਕਿਸੇ ਵੀ ਦੁਕਾਨਦਾਰ ਦੇ ਕਹੇ ਤੇ ਕੋਈ ਚੀਜ਼ ਨਾ ਵਰਤੋ। ਆਪਣੀ ਦਫ਼ਤਰ ਜਾਓ, ਖੇਤੀਬਾੜੀ ਦਫ਼ਤਰ ਜਾਓ, ਉਹਨਾਂ ਨੂੰ ਯੂਨੀਵਰਸਿਟੀ ਦੇ ਦਫ਼ਤਰਾਂ ਵਿੱਚ ਜਾਓ, ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਨੇ, ਉਹਨਾਂ ਕੋਲ ਜਾਓ, ਉਹਨਾਂ ਨੂੰ ਦਿਖਾ ਕੇ ਫਿਰ ਉਹਦੀ ਜਿਹੜੀ ਜੋ ਇਲਾਜ ਦੱਸਦੇ ਆ ਉਹਦੇ ਮੁਤਾਬਕ ਕੰਮ ਕਰੋ। ਸੋ ਇੰਨੀਆਂ ਕੁ ਬੇਨਤੀਆਂ ਸੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।